ਇਹ ਜਿਹੜਾ ਛੱਜੂ ਝੀਵਰ ਸੀਗਾ, ਇਹਦੀ ਫਿਰ ਗੁਰਾਂ ਨੇ ਡਿਊਟੀ ਲਾਈ ਵੀ ਤੁਸੀਂ ਬਾਹਰ ਜਾ ਕੇ ਸਿੱਖੀ ਦਾ ਪ੍ਰਚਾਰ ਕਰਨਾ।
ਜੀ ਜੀ।
ਇਹ ਜਿਹੜੇ ਪੰਜਾਂ ਪਿਆਰਿਆਂ ਚੋਂ ਭਾਈ ਹਿੰਮਤ ਸਿੰਘ ਆ, ਇਹ ਇਸੇ ਛੱਜੂ ਝੀਵਰ ਦੇ ਪੁੱਤ ਸੀ।
ਮਤਲਬ ਇੱਥੇ ਪੂਰੀ ਜੁੜਦੀ ਹੈਗੀ ਆਪਾਂ ਕਹੀਏ guru ਇਤਿਹਾਸ ਨਾਲ।
ਨਹੀਂ ਜੁੜਦੀ ਕਿ ਇਤਿਹਾਸ ਸਾਨੂੰ ਹਵਾਲੇ ਦਿੰਦਾ ਸਾਰੇ।
ਹੂੰ ਹੂੰ ਹੂੰ।
ਸੋ ਇਹ ਘਟਨਾ ਸਧਾਰਨ ਨਹੀਂ ਹੈ guru ਜੋਤ ਬਾਰੇ।
ਜੀ ਜੀ।
ਬਈ ਉਹ ਪੰਡਤ ਦੀ ਵੀ ਤਸੱਲੀ ਹੋ ਗਈ ਤੇ ਇਹ ਛੱਜੂ ਝੀਵਰ ਨੂੰ ਉਹ ਸਿੱਖ ਪ੍ਰਚਾਰਕ ਬਣਾਉਂਦੇ ਆ।
ਹੂੰ।
ਤੇ ਇਹਦੇ ਚੋਂ ਫਿਰ ਗਾਂਹ ਮੈਂ ਤੁਹਾਨੂੰ ਕਿਹਾ ਨਾ ਵੀ ਇਹ ਸਾਰੇ ਜਿੰਨੇ ਪੰਜ ਪਿਆਰੇ, ਇਹਨਾਂ ਦਾ ਪਿਛੋਕੜ ਸਿੱਖੀ ਨਾਲ ਪਹਿਲਾਂ ਜੁੜਦਾ।
ਬਿਲਕੁਲ ਬਿਲਕੁਲ।
ਤੇ ਉਹ ਛੱਜੂ ਝੀਵਰ ਦੇ ਪੁੱਤਰ ਫਿਰ ਜਿਹੜੇ ਆ ਉਹ ਭਾਈ ਹਿੰਮਤ ਸਿੰਘ, ਜਿਹੜੇ ਪੰਜਾਂ ਪਿਆਰਿਆਂ ਚੋਂ ਇੱਕ ਹੁੰਦੇ ਆ।
ਹੂੰ ਹੂੰ ਹੂੰ।
ਹੁਣ ਜਦੋਂ ਇਹ ਜਗਜੀਤ ਸਿੰਘ ਜੀ ਦਿੱਲੀ ਪਹੁੰਚ ਜਾਂਦੇ ਆ ਤੇ ਉੱਥੇ ਵੀ ਇਹ ਰਾਜਾ ਜੈ ਸਿੰਘ ਦੀ ਤੇ ਔਰੰਗਜ਼ੇਬ ਦੀ ਮਿਲੀ ਭੁਗਤ ਵੀ ਹੈ ਵੀ ਕੋਈ ਨਾ ਕੋਈ ਪਰਖ ਕਰੋ ਜ਼ਰੂਰ।
ਹੂੰ ਹੂੰ ਹੂੰ।
ਇਹ ਇੱਕ ਤਾਂ ਬਾਹਮਣਾਂ ਨੇ ਕਰ ਲਈ, ਤੇ ਇਹ ਜਿਹੜੀ ਰਾਜਾ ਜੈ ਸਿੰਘ ਦੇ ਬੰਗਲੇ 'ਚ ਗੱਲ ਹੁੰਦੀ, ਇਹ ਵੀ ਔਰੰਗਜ਼ੇਬ ਦੀ ਤੇ ਰਾਜਾ ਜੈ ਸਿੰਘ ਦੀ ਮਿਲੀ ਭੁਗਤ ਸੀ।
ਹੂੰ ਹੂੰ ਹੂੰ।
ਵੀ।